ਮੇਰੇ ਸਹੁਰਿਆਂ ਦੀ ਫੈਮਿਲੀ ਵੈਲ ਸੈਟਲਡ ਹੈ, ਪਰ ਮੈਂ ਕਦੇ ਵੀ ਆਪਦੇ ਸਹੁਰਿਆਂ ਨੂੰ ਤੰਗ ਨਹੀਂ ਕੀਤਾ ਨਾ। ਪਿੰਡਾਂ 'ਚ ਹੁੰਦਾ ਨਾ ਵੀ ਜੇਠ ਦੇ ਮੰਜੇ ਤੇ ਨਹੀਂ ਬਹਿਣਾ, ਤੇ ਉਹ ਇੱਥੇ ਹੁੰਦੇ ਸੀ, ਇੱਥੇ ਉਹ ਬਹੁਤ ਜ਼ਿਆਦਾ ਢਿੱਲੇ ਰਹੇ, ਉਹਨਾਂ ਦੀ ਲੰਗਸ ਪ੍ਰੋਬਲਮ ਸੀ। ਤੇ ਮੈਂ ਨਾ ਜਿਵੇਂ ਆਪਦਾ ਸਕਾ, ਕਿਉਂਕਿ ਮੈਂ ਜਦੋਂ ਸਕੇ ਵੀਰ ਦੇ ਐਂ ਕਹਿੰਦੇ ਸੀ, ਮੈਂ ਐਂ ਮਲਦੀ, "ਵੀਰ ਜੀ, ਵੀਰ ਜੀ, ਵੀਰ ਜੀ, ਕੁਛ ਨਹੀਂ ਹੁੰਦਾ, ਵੀਰ ਜੀ, ਵੀਰ ਜੀ, ਕੁਛ ਨਹੀਂ ਹੁੰਦਾ।" ਤੇ ਉਦੋਂ ਬਾਅਦ ਮੈਨੂੰ ਮੇਰੇ ਸਹੁਰਿਆਂ ਨੇ ਕਦੇ ਭਰਜਾਈ ਮੰਨਿਆ ਹੀ ਨਹੀਂ, ਕਦੇ ਨੂੰਹ ਮੰਨਿਆ ਨਹੀਂ, ਮੈਨੂੰ ਬੇਟੀ ਮੰਨ ਲਿਆ। ਇੱਕ ਦੇਖੋ ਉਹਨਾਂ ਦੀ ਸਿਫਤ, ਜੇ ਮੈਂ ਸਵੇਰੇ 4 ਵਜੇ ਆਈ ਹਾਂ, ਮੇਰੇ ਰੂਮ 'ਚ ਅਸੀਂ ਸੱਸ ਨੂੰਹਾਂ ਹੁੰਦੀਆਂ ਸੀ ਇਕੱਠੀਆਂ। ਉਹਨਾਂ ਨੇ 5 ਵਜੇ ਉੱਠ ਖੜਨਾ, ਉਹਨਾਂ ਨੇ ਹੌਲੀ ਕਿਤੇ ਨੇ ਗੇਟ ਬੰਦ ਕਰਕੇ ਤੇ ਆਹ ਸਾਹਮਣੇ ਗੈਲਰੀ 'ਚ ਬਹਿ ਜਾਣਾ। ਜੇ ਕਿਸੇ ਨੇ ਆਉਣਾ ਨਾ, ਬਈ ਰਾਤ ਲੇਟ ਆਈ ਹੈ, ਹਾਲੇ ਨਹੀਂ ਉੱਠਦੀ।
ਇੰਨਾ ਪਿਆਰ ਸੀ।
ਮੈਨੂੰ ਤਾਂ ਨਹੀਂ ਲੱਗਿਆ ਵੀ ਮੇਰੀ ਜ਼ਿੰਦਗੀ 'ਚ ਮੇਰੇ ਸਹੁਰਿਆਂ ਨੇ ਕੋਈ ਮਾੜਾ ਕੀਤਾ ਹੋਊ। ਉਹ ਇੰਨੇ ਸਬਰ ਵਾਲੇ ਸੀਗੇ ਤੇ ਅਸੀਂ ਕਈ ਵਾਰ ਹੱਸ ਪੈਂਦੇ ਵੀ ਮੰਮੀ ਨੂੰ ਪੁੱਛਿਓ ਵੀ ਨੂਣ ਘੱਟ ਹੈ ਕਿ ਵੱਧ ਹੈ। ਤੇ ਉਹਨਾਂ ਨੇ, ਅਸੀਂ ਕਹਿਣਾ, "ਮੰਮੀ ਨੂਣ ਨਾ, ਬਸ ਰੋਟੀ ਖਾਣੀ ਹੈ, ਢਿੱਡ ਹੀ ਭਰਨਾ, ਨੂਣ ਘੱਟ ਕੀ ਵੱਧ ਕੀ, ਅਨਾਜ ਨੂੰ ਨਿੰਦੀਦਾ ਨਹੀਂ।" ਬਹੁਤੀਆਂ ਚੀਜ਼ਾਂ ਮੈਂ ਉਹਨਾਂ ਤੋਂ ਵੀ ਸਿੱਖੀਆਂ।
ਸੱਸ ਤੋਂ?
ਸੱਸ ਤੋਂ। ਮੈਂ ਬਾਜ਼ਾਰ 'ਚ ਖੜੀ ਹਾਂ, ਮੈਂ ਚੰਡੀਗੜ੍ਹ ਦੇ ਜਿੱਥੇ ਮਰਜ਼ੀ ਪੌਸ਼ ਏਰੀਏ 'ਚ ਖੜੀ ਹਾਂ, ਜੇ ਮੇਰੇ ਸੱਸ ਸਹੁਰਾ ਆ ਜਾਣਗੇ, ਭਾਵੇਂ ਕਿੱਡੇ ਮਰਜ਼ੀ ਵੱਡੇ ਸ਼ੋਅ ਤੇ ਆ, ਮੈਂ ਉਹਨਾਂ ਦੇ ਪੈਰੀਂ ਹੱਥ ਲਾਉਣਾ ਹੀ ਲਾਉਣਾ। ਇਹ ਚੀਜ਼ਾਂ ਮੇਰੀ ਮਾਂ ਨੇ ਮੈਨੂੰ ਸਿਖਾਈਆਂ।